ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਾਕਿਸਤਾਨ ਪੂਰੀ ਤਰ੍ਹਾਂ ਹੋਇਆ ਕੰਗਾਲ। ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਕਿਸੇ ਵੀ ਸਮੇਂ ਕਿਸੇ ਵੱਲੋਂ ਗੋਲਾਬਾਰੀ ਕੀਤੀ ਜਾ ਸਕਦੀ ਹੈ। ਇਸ ਦੇ ਹਾਲੇ ਕੋਈ ਪੁਖਤਾ ਨਿਰਦੇਸ਼ ਨਹੀਂ ਆਏ। ਲੇਕਿਨ ਜੇ ਗੱਲ ਕਰੀਏ ਪਾਕਿਸਤਾਨ ਦੇ ਫਾਈਨਾਂਸ ਦੀ, ਆਰਥਿਕ ਮੰਦੀ ਦੀ, ਤੇ ਉਹ ਬੁਰੀ ਤਰ੍ਹਾਂ ਨਿੱਘਰ ਚੁੱਕੀ ਹੈ, ਯਾਨੀ ਕਿ ਪਾਕਿਸਤਾਨ ਦਾ ਦਿਵਾਲਾ ਨਿਕਲ ਚੁੱਕਿਆ ਹੈ। ਪਾਕਿਸਤਾਨ ਨੇ ਹੁਣ ਇੰਟਰਨੈਸ਼ਨਲ ਜਿਹੜੇ ਬੈਂਕ ਹੈ, ਉਸ ਦੇ ਕੋਲੋਂ ਕਰਜ਼ੇ ਦੀ ਮੰਗ ਕੀਤੀ ਹੈ। ਭਾਰਤ ਇਸ ਦਾ ਵਿਰੋਧ ਕਰ ਰਿਹਾ ਹੈ। ਭਾਰਤ ਵਿਰੋਧ ਕਰ ਰਿਹਾ ਹੈ ਕਿ ਜਿਹੜਾ ਇਹ ਕਰਜ਼ਾ ਲਵੇਗਾ, ਉਸ ਦਾ ਇਹ ਦੁਰਉਪਯੋਗ ਕਰੇਗਾ, ਕਿਉਂਕਿ ਇਹ ਜੰਗ ਤੋਂ ਪਹਿਲਾਂ ਹੀ, ਜੰਗ ਲੱਗਣ ਤੋਂ ਪਹਿਲਾਂ ਅਸੀਂ ਕਈ ਵਾਰੀ ਖਬਰਾਂ ਨਸ਼ਰ ਕੀਤੀਆਂ ਨੇ ਕਿ ਪਾਕਿਸਤਾਨ ਦੀ ਜਿਹੜੀ ਇਕਨੋਮਿਕਲੀ ਹਾਲਤ ਹੈ, ਪੈਸਿਆਂ ਦਾ ਜਿਹੜਾ ਲੈਣ ਦੇਣ ਹੈ, ਉਹ ਬੜਾ ਡਾਵਾਂਡੋਲ ਹੈ। ਯਾਨੀ ਕਿ ਪੂਰੀ ਤਰ੍ਹਾਂ ਪਾਕਿਸਤਾਨ ਅਤੇ ਪਾਕਿਸਤਾਨ ਦੀ ਆਵਾਮ ਦਾ ਜਲੂਸ ਨਿਕਲਿਆ ਹੋਇਆ ਹੈ ਪੈਸੇ ਦੇ ਲੈਣ ਦੇਣ ਨੂੰ ਲੈ ਕੇ। ਇਸ ਨੂੰ ਇੱਕ ਖਬਰ ਆ ਰਹੀ ਹੈ, ਹਾਲਾਂਕਿ ਭਾਰਤ ਨੇ ਗੁਹਾਰ ਲਗਾਈ ਹੈ ਕਿ ਪਾਕਿਸਤਾਨ ਨੂੰ ਕਰਜ਼ਾ ਨਾ ਦਿਓ, ਇਹ ਕਰਜ਼ੇ ਦਾ ਦੁਰਉਪਯੋਗ ਕਰੇਗਾ, ਕਿਉਂਕਿ ਪਾਕਿਸਤਾਨ ਨੇ ਆਪਣੀਆਂ ਮਿਜ਼ਾਈਲਾਂ, ਆਪਣੇ ਟੈਂਕ ਗਿਰਵੀ ਰੱਖੇ ਹੋਏ ਨੇ ਯੂਕਰੇਨ ਦੀ ਸਰਕਾਰ ਦੇ ਕੋਲ, ਕਿਉਂਕਿ ਪੈਸੇ ਨੂੰ ਪੈਸਾ ਚਾਹੀਦਾ ਹੈ ਜੰਗ ਜਿੱਤਣ ਵਾਸਤੇ, ਜੰਗ ਲੜਨ ਵਾਸਤੇ। ਇੱਧਰ ਜਿਸ ਤਰ੍ਹਾਂ ਸਵਰਨ ਸਿੰਘ ਟਹਿਣਾ ਨੇ ਅੱਜ ਇੱਕ ਖਬਰ ਨਸ਼ਰ ਕੀਤੀ ਹੈ, ਉਹ ਕਹਿੰਦੇ ਨੇ ਕਿ ਜੇਕਰ 4 ਦਿਨ ਜੰਗ ਚੱਲਦਾ ਹੈ ਤਾਂ 43,000 ਕਰੋੜ ਰੁਪਏ ਖਰਚ ਆਵੇਗਾ। ਤੇ ਉਹ ਖਰਚਾ ਸਾਰਾ, ਜਿਹੜੀ ਆਰਥਿਕ ਮੰਦੀ ਹੈ, ਉਹ ਪੰਜਾਬ ਦੇ ਨਾਲ, ਭਾਰਤ ਦੇ ਨਾਲ ਨਾਲ ਪਾਕਿਸਤਾਨ ਤੇ ਤਾਂ ਹੈ ਹੀ ਹੈ, ਭਾਰਤ ਵਿੱਚ ਵੀ ਆਵੇਗੀ। ਇਸ ਨੂੰ ਲੈ ਕੇ ਇੱਕ ਖਬਰ ਨਸ਼ਰ ਹੋ ਰਹੀ ਹੈ, IMF Pakistan ਲਈ 1 ਬਿਲੀਅਨ ਡਾਲਰ ਦੇ ਬੇਲ ਆਊਟ ਪੈਕੇਜ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਇਸ ਮੀਟਿੰਗ ਵਿੱਚ ਪਾਕਿਸਤਾਨ ਲਈ ਇੱਕ ਨਵਾਂ ਲਚਕਤਾ ਸਥਿਰਤਾ ਸਹੂਲਤ RSF ਕਰਜ਼ਾ ਪ੍ਰੋਗਰਾਮ 1.3 ਬਿਲੀਅਨ ਵੀ ਵਿਚਾਰਿਆ ਗਿਆ ਹੈ। ਭਾਰਤ ਨੇ ਪਾਕਿਸਤਾਨ ਦੇ ਹੱਕ ਵਿੱਚ ਵੋਟ ਪਾਉਣ ਤੋਂ ਦੂਰ ਰਿਹਾ ਅਤੇ ਪਾਕਿਸਤਾਨ ਨੂੰ ਫੰਡ ਦੇਣ ਦਾ ਵਿਰੋਧ ਕੀਤਾ। ਹਾਲਾਂਕਿ IMF ਨੇ ਗਰੀਬ ਪਾਕਿਸਤਾਨ ਨੂੰ ਵੱਡੀ ਰਾਹਤ ਦਿੱਤੀ ਹੈ, ਉਸ ਨੂੰ ਫਿਰ ਕਰਜ਼ਾ ਦੇ ਦਿੱਤਾ ਹੈ। ਭਾਰਤ ਨੇ IMF ਦੇ ਸਾਹਮਣੇ ਪਾਕਿਸਤਾਨ ਦੇ ਮਾੜੇ ਰਿਕਾਰਡਾਂ ਬਾਰੇ ਚਿੰਤਾ ਕੀਤੀ ਅਤੇ ਕਿਹਾ ਕਿ ਜੇਕਰ ਉਸ ਨੂੰ ਫੰਡ ਦਿੱਤਾ ਜਾਂਦਾ ਹੈ ਤਾਂ ਇਸ ਦੀ ਦੁਰਵਰਤੋਂ ਹੋਵੇਗੀ। ਪਾਕਿਸਤਾਨ IMF ਲੰਮੇ ਸਮੇਂ ਲਈ ਕਰਜ਼ਾ ਲੈਣ ਵਾਲਾ ਹੈ ਅਤੇ IMF programme ਦੀਆਂ ਸ਼ਰਤਾਂ ਦੀ ਪਾਲਣਾ ਕਰਨਾ ਵੀ ਉਸ ਦਾ ਬੜਾ ਮਾੜਾ ਰਿਕਾਰਡ ਹੈ। 1999 ਤੋਂ ਬਾਅਦ 35 ਸਾਲਾਂ ਵਿੱਚ ਪਾਕਿਸਤਾਨ ਨੂੰ 28 ਸਾਲਾਂ ਤੋਂ IMF ਤੋਂ ਲਗਾਤਾਰ ਕਰਜ਼ਾ ਮਿਲਿਆ।
2019 ਤੋਂ ਪਿਛਲੇ 5 ਸਾਲਾਂ ਵਿੱਚ IMF ਨੇ ਚਾਰ ਵਾਰ ਕਰਜ਼ਾ ਦਿੱਤਾ। ਜੇਕਰ ਪਿਛਲੇ ਕਰਜ਼ਿਆਂ ਦੀ ਸਹੀ ਵਰਤੋਂ ਕੀਤੀ ਹੁੰਦੀ ਤਾਂ ਪਾਕਿਸਤਾਨ ਨੂੰ ਇੱਕ ਹੋਰ ਬੇਲ ਆਊਟ ਪੈਕੇਜ ਲਈ IMF ਕੋਲ ਜਾਣਾ ਨਾ ਪੈਂਦਾ। ਅਜਿਹੀ ਸਥਿਤੀ ਵਿੱਚ ਇਸ ਵੇਲੇ ਪਾਕਿਸਤਾਨ ਨੂੰ ਇੱਕ ਹੋਰ ਬੇਲ ਆਊਟ ਪੈਕੇਜ ਲੈਣ ਦੀ ਲੋੜ ਨਹੀਂ ਹੈ। ਹਾਲਾਂਕਿ IMF ਨੇ ਇੱਕ ਵਾਰ ਫਿਰ ਪਾਕਿਸਤਾਨ ਨੂੰ ਕਰਜ਼ਾ ਦਿੱਤਾ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਸਮੁੱਚੀ ਭਾਰਤ ਦੀ ਲੀਡਰਸ਼ਿਪ ਵੱਲੋਂ IMF ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਸ ਨੂੰ ਕਰਜ਼ਾ ਨਾ ਦਿਓ, ਕਿਉਂਕਿ ਕਰਜ਼ੇ ਦੀ ਦੁਰਵਰਤੋਂ ਕਰੇਗਾ। ਜੰਗ ਲੱਗਣ ਤੋਂ ਪਹਿਲਾਂ ਹੀ ਪਾਕਿਸਤਾਨ ਦਾ ਇਕਨੋਮਿਕਲੀ ਜਿਹੜਾ ਹੈ ਦਿਵਾਲਾ ਨਿਕਲ ਗਿਆ ਹੈ। ਪੈਸੇ ਲਈ ਦਰ ਦਰ ਤੇ ਠੋਕਰਾਂ ਖਾ ਰਿਹਾ ਹੈ ਪਾਕਿਸਤਾਨ। ਪਾਕਿਸਤਾਨ ਦੀ ਸਰਕਾਰ ਦਾ ਵੀ ਜਲੂਸ ਨਿਕਲ ਗਿਆ ਹੈ, ਖਾਸ ਕਰਕੇ ਉਹਨਾਂ ਦੇ ਫਾਈਨਾਂਸ ਮਿਨਿਸਟਰ ਨੂੰ 1 ਕਰੋੜ ਬਿਲੀਅਨ ਦਾ ਕਰਜ਼ਾ ਫਿਰ IM ਜਿਹੜੀ ਸੰਸਥਾ ਹੈ ਵਰਲਡ ਵਾਈਡ, ਉੱਥੋਂ ਮਿਲਿਆ ਹੈ। ਧੰਨਵਾਦ।